70 ਸਾਲਾਂ ਦੇ ਬਜ਼ੁਰਗ ਦੇ ਢਿੱਡ ਵਿੱਚੋਂ ਨਿਕਲੀਆਂ 8125 ਪੱਥਰੀਆਂ, ਹਰ ਇੱਕ ਦੀਆਂ ਅੱਖਾਂ ਰਹਿ ਗਈਆਂ ਅੱਡੀਆਂ। ਗੁਰੂਗ੍ਰਾਮ ਦੇ ਡਾਕਟਰਾਂ ਨੇ ਇੱਕ ਦੁਰਲੱਭ ਸਰਜਰੀ ਕੀਤੀ ਅਤੇ ਇੱਕ 70 ਸਾਲਾ ਵਿਅਕਤੀ ਦੇ ਪਿੱਤੇ ਚੋਂ ਹਜ਼ਾਰਾਂ ਪੱਥਰੀਆਂ ਕੱਢੀਆਂ। ਗੁਰੂਗ੍ਰਾਮ ਫੋਰਟਿਸ ਮੈਮੋਰੀਅਲ ਰਿਸਰਚ ਇੰਸਟੀਚਿਊਟ ਗੁਰੂਗ੍ਰਾਮ ਦੇ ਡਾਕਟਰਾਂ ਵੱਲੋਂ 70 ਸਾਲਾ ਮਰੀਜ਼ ਦੀ ਇੱਕ ਦੁਰਲੱਭ ਸਰਜਰੀ ਕੀਤੀ। ਡਾਕਟਰਾਂ ਨੇ ਆਪਰੇਸ਼ਨ ਕਰਕੇ ਮਰੀਜ਼ ਦੇ ਪਿੱਤੇ ਵਿੱਚੋਂ 8125 ਪੱਥਰੀਆਂ ਦਾ ਸਫਲਤਾਪੂਰਵਕ ਆਪਰੇਸ਼ਨ ਕੀਤਾ। ਇਸ ਤੋਂ ਬਾਅਦ ਮਰੀਜ਼ ਨੂੰ ਉਸ ਦਰਦ ਅਤੇ ਬੇਆਰਾਮੀ ਤੋਂ ਰਾਹਤ ਮਿਲੀ, ਜਿਸ ਤੋਂ ਉਹ ਲੰਬੇ ਸਮੇਂ ਤੋਂ ਪੀੜਤ ਸੀ। ਮਰੀਜ਼ ਕਈ ਸਾਲਾਂ ਤੋਂ ਢਿੱਡ ਦਰਦ, ਰੁਕ-ਰੁਕ ਕੇ ਬੁਖਾਰ, ਭੁੱਖ ਦੀ ਕਮੀ ਅਤੇ ਕਮਜ਼ੋਰੀ ਤੋਂ ਪੀੜਤ ਸੀ ਅਤੇ ਉਹ ਛਾਤੀ ਵਿੱਚ ਭਾਰੀਪਨ ਵੀ ਮਹਿਸੂਸ ਕਰ ਰਿਹਾ ਸੀ। 1 ਘੰਟੇ ਤੱਕ ਚੱਲੀ ਸਰਜਰੀ। ਲਗਭਗ 1 ਘੰਟੇ ਤੱਕ ਚੱਲੀ ਇਸ ਸਰਜਰੀ ਦੌਰਾਨ ਮਰੀਜ਼ ਦੇ ਢਿੱਡ ਦੇ ਪਿੱਤੇ ਵਿੱਚੋਂ ਪੱਥਰੀਆਂ ਕੱਢ ਦਿੱਤੀਆਂ ਗਈਆਂ ਅਤੇ ਉਸ ਦੀ ਸਾਲਾਂ ਪੁਰਾਣੀ ਪੀੜ ਤੋਂ ਰਾਹਤ ਮਿਲੀ।